ਅੰਮ੍ਰਿਤਸਰ ਪਹੁੰਚੇ ਫਰੀਦਕੋਟ ਤੋਂ ਸੰਸਦਿਆ ਸਰਬਜੀਤ ਸਿੰਘ ਖਾਲਸਾ ਨੂੰ ਮਿਲਣ ਪਹੁੰਚੇ ਹਿਊਮਨ ਰਾਈਟਸ ਐਸੋਸੀਏਸ਼ਨ ਦੇ ਆਗੂ ਸਰਬਜੀਤ ਸਿੰਘ ਨੇ ਜਦੋਂ ਉਹਨਾਂ ਨਾਲ ਮੁਲਾਕਾਤ ਕਰ ਤਖਤਸ਼ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੀ ਸੜਕ ਬਣਾਉਂਦੇ ਅਤੇ ਸ਼ੇਰੇ ਪੰਜਾਬ ਮਹਾਰਾਜ ਰਣਜੀਤ ਸਿੰਘ ਦੇ ਸਿੰਘਾਸਨ ਤੇ ਕੋਹਿਨੂਰ ਹੀਰੇ ਨੂੰ ਭਾਰਤ ਲਿਆਉਣ ਦੇ ਸਬੰਧੀ ਅਵਾਜ਼ ਚੁੱਕਣ ਦੀ ਗੱਲ ਆਖੀ ਤਾਂ ਉਹਨਾਂ ਕਿਹਾ ਕਿ ਤਖਤਸ਼ਰੀ ਕੇਸਗੜ੍ਹ ਸਾਹਿਬ ਦੀ ਸੜਕ ਸਬੰਧੀ ਉਹ ਕੇਂਦਰੀ ਮੰਤਰੀ ਨਿਤਿਨ ਗੜਕਰੀ ਨਾਲ ਮੁਲਾਕਾਤ ਕਰਨਗੇ ਜਾ ਕੇ ਦਿੱਲੀ ਜਾਊਗਾ ਤੇ ਗੜਕਰੀ ਸਾਹਿਬ ਨੂੰ ਮਿਲ ਕੇ ਦਊਗਾ ਤਾਂ ਕਿਵੇਂ ਵੇਖ ਤੇ ਕਿੰਨਾ ਕਿ ਜ਼ਰੂਰੀ ਹੈਗਾ ਕਿ ਉਸ ਸੜਕ ਨੂੰ ਬਣਾ ਕਿਉਂਕਿ ਜ਼ਰੂਰੀ ਹੈ ਜੀ ਲੋੜਾ ਸ਼ਰਧਾਲੂ ਹੈ ਉਹਨਾਂ ਨੂੰ ਰਾਹ ਸੌਖਾ ਪਊਗਾ ਉਹਨਾਂ ਰੋਪੜ ਨੂੰ ਭੁਮਕੇ ਆਉਣੇ ਆ ਅਨੰਦਪੁਰ ਸਾਹਿਬ ਅਮ੍ਰਿਤਸਰ ਵਾਲੇ ਉਹ ਬੰਗਾ ਤੋਂ ਸਿੱਧੇ ਆ ਜਾਣਗੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਰਾਜਨੀਤਿਕ ਗੱਲ ਕੀਤੀ ਗਈ ਹੈ ਮੇਰੇ ਹਿਸਾਬ ਨਾਲ ਹਲੇ ਨਹੀਂ ਆਉਣਾ ਚਾਹੀਦਾ ਕੀ ਕਰਨੇ ਹਲੇ ਉਹ ਕੋਈ

ਔਰ ਹੁਣ ਜਦੋਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਜੋ ਮੈਂਬਰ ਪਾਰਲੀਮੈਂਟ ਨੇ ਸੀਪੋਰਟ ਕੋ ਜਦੋਂ ਨਾਲ ਮੁਲਾਕਾਤ ਕੀਤੀ ਹੈ ਕਿਉਂਕਿ ਇਹ ਪੰਛਰਾ ਮਸਲਾ ਵਾ ਇਸ ਤੋਂ ਇਲਾਵਾ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸੰਸਾਦਨ ਦੇ ਇਸ ਦੀ ਗੱਲ ਬਾਤ ਕਰਦੇ ਹੋਣਾਂ ਨੇ ਸਾਜ ਸਭਾ ਚੁੱਕੀ ਆ ਔਰ ਬਹੁਤ ਸਾਰੇ ਮਰਾਸਤਾਨ ਨੇ ਉਹਨਾਂ ਦੀਆਂ ਜਿਨ੍ਹਾਂ ਨੂੰ ਬਚਾਉਣ ਦੀ ਜ਼ਰੂਰਤ ਹੈ ਜੋ ਉਹਨਾਂ ਦੇ ਹਾਲਾਤ ਖੰਡਾ ਹੋਏ ਉਸ ਵਿਸ਼ੇ ਤੇ ਮੁਲਾਕਾਤ ਕੀਤੀ ਇੱਕ ਮੰਨਤਾ ਕਰ ਦਿੱਤਾ ਔਰ ਇਸ ਤੋਂ ਬਾਅਦ ਮੈਂ ਜਿਹੜੇ ਰਾਜਾ ਬੜੇ ਵੀ ਚੰਗੀ ਦੀ ਔਰ ਸਾਰੇ ਹੀ ਮੈਂਬਰ ਪਾਰਲੀਮੈਂਟਾਂ ਨੂੰ ਮਿਲ ਕੇ ਇਹ ਮੰਨ ਲਵਾਂਗਾ ਕਿਸਾਲ ਸੇ ਜਨਮ ਭੂਮੀ ਨੂੰ ਜਾਣ ਵਾਲੀ ਜਿਹੜਾ ਰੱਤਾ ਵਾ ਉਹ ਜਲਦ ਤੋਂ ਜਲਦ ਬਣਾਇਆ ਜਾ ਰਿਹਾ ਹੈ ਕਿਉਂਕਿ ਬਹੁਤ ਸਾਰੇ ਧਾਰਮਿਕ ਸਥਾਨਾਂ ਨੂੰ ਸੜਕ ਜੋੜਦੀ ਆ ਜਿਵੇਂ ਕਿ ਨੰਦਪੁਰ ਸਾਹਿਬ ਤੋਂ ਪੀਰਪੁਰ ਸਾਹਿਬ ਉਹ ਬਾਬਾ ਗੁੰਦਨ ਸਾਹਿਬ ਮਨੀਕਰਨ ਸਾਹਿਬ ਮਾਂ ਨੈਣਾ ਦੇਵੀ ਬਾਬਾ ਗੋਪਾਰ ਸਿੰਘ ਪੀਰ ਨਗਾਹ ਔਰ ਬਹੁਤ ਸਾਰੇ ਧਾਰਮਿਕ ਸਥਾਨ ਆ ਜਿਵੇਂ ਚੰਨੀਗੜ੍ਹ ਨੂੰ ਹਮਾਤਲ ਨੂੰ ਸੜਕ ਜੋੜਦੀ ਆ ਇਸ ਤਰਕੇ ਹਰ ਬੰਦਾ ਇਹ ਕੋ ਜਾਣਦਾ ਜਦੋਂ ਉਹ ਤੱਕ ਤਾ ਨੂੰ ਜੋੜਦੀ ਆ ਸਚੀ ਦੇ ਕੇਸਗੜ ਸਾਹਿਬ ਔਰ ਸਚੀ ਦੇ ਕਾਲਕਸਾਹਬ ਔਰ ਪਹਿਲੀ ਗੱਲ ਇਹ ਹੈ ਜਿਹੜਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਕਿ ਕਿ ਪੰਜਾਬ ਦੇ ਵਿੱਚ ਕੋਈ ਕੋਈ ਸੜਕ ਹੈ ਜਿਹੜੀ ਕਾਫੀ ਦੀ ਗਲਮ ਠੰਡੀ ਨੂੰ ਜਾਣ ਵਾਲੀ ਨਹੀਂ ਬਣੀ ਪਰ ਖਾਸ ਕਰਕੇ ਇਹਦੇ ਉੱਤੇ ਧਿਆਨ ਦੇਣ ਦੀ ਲੋੜ ਹੈ ਔਰ ਪਾਰਟੀ ਭਾਜੀ ਕੋ ਕੁਝ ਵੀ ਗੁਰੂ ਸਾਹਿਬ ਦਾ ਸਾਡਾ ਪਾਜਾ ਕੰਮ ਐ ਕਰਕੇ ਨਾ ਜੜਾ ਪੈਸਾ ਵੀ ਸਿੱਕੋ ਸਾਹਿਬ ਜਿਸ ਧਿਆਨ ਸਰਵਾ ਦੀ ਗੱਲ ਕਰੀ ਕਿ ਵਿਕਰ ਸਾਹਿਬ ਨੇ ਇਹ ਨਾ ਲਗਿਆ ਸੀਗਾ ਜੀ ਸਿੱਕਾ ਸਾਹਿਬ ਨੇ ਇਸ ਮੈਟਰ ਤੇ ਗੱਲ ਕਰਨਾ ਸਹੀ ਨਹੀਂ ਸਮਝਿਆ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਕੋ ਦਬਾਅ ਨਹੀਂ ਸੀ ਪੈਣਾ ਔਰ ਮੈਂ ਕੋਸ਼ਿਸ਼ ਕੀਤੀ ਸੀ ਸੀਐਮ ਸਾਹਿਬ ਨੂੰ ਮਿਲਣ ਦੀ ਪਰ ਉਹਨਾਂ ਨੇ ਮੁੱਕੀ ਆਸੰਦ ਲਈ ਇਸ ਕਰਕੇ ਮੈਂ ਜਿਹੜਾ ਹੋਇਆ MP ਨੂੰ ਮਿਲਣਾ ਹੀ ਸਹੀ ਸਮਝਿਆ ਸਾਰਿਆਂ ਨੂੰ ਪੰਜਾਬੀਆਂ ਨੂੰ ਔਰ ਮੈਂ ਸਾਰੇ MP ਨੂੰ ਬੇਨੋਂਗੋਰ ਪਾਰਟੀਬਾਜੀ ਤੋਂ ਕਿ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਗੁਰੂ ਘਰ ਮ ਜਾਣ ਵਾਲਾ ਰਸਤਾ ਜਿਹੜਾ ਉਹ ਇੱਕੋ ਇੱਕ ਹੈ ਪੰਜਾਬ ਦੇ ਵਿੱਚ ਸਾਡੇ 13 MP ਨੂੰ ਔਰ ਸਾਡਾ ਫਿਰ ਜਤਨ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਪਾਰਲੀਮੈਂਟ ਦੇ ਵਿੱਚ 13 ਜਾਣੇ ਤੇ ਇੱਕ ਬੰਦਾ ਵੀ ਗੱਲ ਨਾ ਰੱਖ ਸਕਿਆ ਕਿਉਂਕਿ ਅੱਜ ਫਾਰਮ ਦੇਖ ਰਹੀ ਆ ਵੋਟਾਂ ਪਾਈਆਂ ਸਾਰਿਆਂ ਨੇ ਸਾਡਾ ਸਾਰਿਆਂ ਦਾ ਬਣਦਾ ਕਿ ਪੰਜਾਬ ਦੇ ਲਈ ਇਹ ਸੇਵਾ ਚੁੱਕੀ ਉਹਦੇ ਲਈ ਮੈਂ ਇਕ ਦਿਨ ਦੀ ਜਿਹੜੇ ਸਾਫਾ ਮੁੱਖ ਮੰਤਰੀ ਚਰਨ ਸਿੰਘ ਜੰਨੀ ਔਰ ਕਾਂਗਰਸ ਦੇ ਪ੍ਰਾਣਮਰੰਦ ਸਿੰਘ ਰਾਗਵੜੇ ਨੂੰ ਅਮੀ ਮਿਲੂਗਾ ਔਰ ਸਾਰੇ ਹੀ ਸੰਸਥਾ ਨੂੰ ਮਿਲੂਗਾ ਚਾਹੇ ਕੋਈ ਕਿਸੇ ਪਾਰਟੀ ਨਾਲ ਵੀ ਸੰਬੰਧਿਤ ਰੱਖਦਾ ਕਿਉਂਕਿ ਇੱਕ ਇਨਸਾਨ ਹੋਣ ਦੇ ਨਾਤੇ ਸਿੱਖਣ ਦੇ ਨਾਤੇ ਮੇਰਾ ਫਰਜ਼ ਹੈ ਇਸ